ਪੰਜਾਬੀ ਬੁਝਾਰਤਾਂ। ਬੁੱਝੋ ਤਾਂ ਜਾਣੀਏ। ਮਿੱਟੀ ਦਾ ਮਟੁੰਨ, ਲੋਹੇ ਦਾ ਘਸੁੰਨ, ਉੱਤੇ ਗੁਦਗੁਦੀਆਂ। ਸਹੀ ਜਵਾਬ ਚੁੱਲ੍ਹਾ, ਤਵਾ ਤੇ ਰੋਟੀ। ਪੰਜ ਮੱਝਾਂ, ਦੋ ਕੱਟੀਆਂ, ਤਿੰਨ ਪੂਲੇ ਲਿਆਈਆਂ ਜੱਟੀਆਂ, ਸਭ ਨੂੰ ਇੱਕ ਇੱਕ ਪਾਉਣਾ। ਸਹੀ ਜਵਾਬ ਪੰਜ ਵਿੱਚੋਂ ਦੋ ਕੱਢੇ ਤਾਂ ਤਿੰਨ ਹੀ ਰਹਿੰਦਾ ਹੈ। ਨਵਾਂ ਖ਼ਜ਼ਾਨਾ ਘਰ ਵਿੱਚ ਆਇਆ, ਡੱਬੇ ਵਿੱਚ ਸੰਸਾਰ ਸਮਾਇਆ। ਸਹੀ ਜਵਾਬ ਟੈਲੀਵਿਜ਼ਨ। ਬੰਨੇ ਤੇ ਕਰਾੜੀ ਬੈਠੀ, ਘੱਗਰਾ ਖਿਲਾਰੀ ਬੈਠੀ। ਸਹੀ ਜਵਾਬ ਕੁੱਪ। ਇੱਕ ਉੱਚਾ ਲੰਮਾ ਵੀਰ, ਆਪੇ ਚਲਾਵੇ ਗੋਲੀਆਂ, ਆਪੇ ਚਲਾਵੇ ਤੀਰ। ਸਹੀ ਜਵਾਬ ਕਿੱਕਰ ਦਾ ਰੁੱਖ। ਕੌਣ ਤਪੱਸਿਆ ਨਿੱਤ ਕਰੇ, ਕੌਣ ਨਿੱਤ ਨਹਾਵੇ, ਕੌਣ ਸਭ ਰਸ ਉਗਲਦਾ, ਕੌਣ ਸਭ ਰਸ ਖਾਵੇ? ਸਹੀ ਜਵਾਬ ਸੂਰਜ, ਮੱਛੀ, ਬੱਦਲ ਤੇ ਧਰਤੀ। ਮੈਂ ਭੈਣ ਰਾਣੀ ਦੀ, ਕਮਰ ਬੰਨ੍ਹੇ ਤੀਰ ਕਮਾਨ, ਪਾਸੇ ਹੋ ਕੇ ਗੱਲ ਕਰ, ਮੈਂ ਜ਼ਖ਼ਮੀ ਕੀਤੇ ਕਈ ਜਵਾਨ। ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਸੁੱਕਾ ਢੀਂਗਰ ਆਂਡੇ ਲਾਹੇ। ਸਹੀ ਜਵਾਬ ਚਰਖਾ। ਸੋਲਾਂ ਧੀਆਂ, ਚਾਰ ਜਵਾਈ। ਸਹੀ ਜਵਾਬ ਸੋਲਾਂ ਉਂਗਲੀਆਂ ਤੇ ਚਾਰ ਅੰਗੂਠੇ। ਨੀਲੀ ਟਾਕੀ ਚੌਲ ਬੰਦੇ, ਦਿਨੇ ਗਵਾਚੇ ਰਾਤੀਂ ਲੱਭੇ। ਸਹੀ ਜਵਾਬ ਅਸਮਾਨ ਤੇ ਤਾਰੇ। ਆਈ ਗੁਲਾਬੋ ਗਈ ਗੁਲਾਬੋ, ਜਾਂਦੀ ਕਿਸੇ ਨਾ ਡਿੱਠੀ, ਪਾਣੀ ਨਾਲੋਂ ਪਤਲੀ, ਪਤਾਸੇ ਨਾਲੋਂ ਮਿੱਠੀ। ਸਹੀ ਜਵਾਬ ਨੀਂਦ। ਦੋ ਸਿਪਾਹੀ ਲੜਦੇ ਜਾਂਦੇ, ਨਿੰਮ ਦੇ ਪੱਤੇ ਝੜਦੇ ਜਾਂਦੇ। ਬੁੱਝੋ। ਸਹੀ ਜਵਾਬ ਟੋਕਾ ਮਸ਼ੀਨ। ਚਾਂਦੀ ਦੀ ਖੁੱਡੀ, ਸੋਨੇ ਦਾ ਬੰਦ, ਜਾਂ ਬੁੱਝੂ ਸਿਆਣਾ ਜਾਂ ਅਕਲਮੰਦ। ਸਹੀ ਜਵਾਬ ਕੋਕਾ। ਰੜੇ ਰੜੇ ਦੋ ਗਿੱਦੜ ਜਾਂਦੇ, ਉੱਤੇ ਪੱਲਾ ਪੋਥੀ ਦਾ, ਜਿਹੜਾ ਮੇਰੀ ਬਾਤ ਨਾ ਬੁੱਝੇ, ਉਹ ਪੁੱਤ ਕਾਣੀ ਖੋਤੀ ਦਾ। ਸਹੀ ਜਵਾਬ ਗੱਡਾ। ਹਰਾ ਦੁਪੱਟਾ ਲਾਲ ਕਿਨਾਰੀ, ਢਹਿ ਜਾਣਿਆ ਤੂੰ ਇੱਟ ਕਿਉਂ ਮਾਰੀ, ਮਿੱਡੀਆਂ ਨਾਸਾਂ ਥੋਬੜ ਮੂੰਹ, ਮੈਂ ਕੀ ਜਾਣਾਂ ਬੈਠੀ ਤੂੰ। ਸਹੀ ਜਵਾਬ ਤੋਤਾ। ਅਜਿਹੀ ਕਿਹੜੀ ਸ਼ੈ ਹੈ ਜਿਹੜੀ ਬਿਨਾਂ ਪੌੜੀ ਤੋਂ ਚੜ੍ਹ ਉਤਰ ਸਕਦੀ ਹੈ? ਇਸ ਦਾ ਜਵਾਬ ਕਮੈਂਟ ਵਿੱਚ ਦੱਸੋ। ਧੰਨਵਾਦ।